Patiala 'ਚ ਕਰਨਲ ਪੁਸ਼ਪਿੰਦਰ ਸਿੰਘ ਬਾਠ ਨਾਲ ਹੋਈ ਕੁੱਟਮਾਰ ਤੋਂ ਬਾਅਦ ਜੋ ਜ਼ਹਿਮਤ ਹੋ ਰਹੀ ਹੈ ਇਸ ਸਮੇਂ PunjabPolice ਦੀ, ਉਸ ਦਾ ਪਿੱਛਾ PunjabPolice ਦਾ ਪਿੱਛਾ ਇਹ ਸਾਰੀ ਘਟਨਾ ਨਹੀਂ ਛੱਡ ਰਹੀ ਹੈ। ਕਾਰਨ ਇਹ ਹੋਇਆ ਕਿ ਅੱਜ ਵੀ ਪ੍ਰੈਸ ਕਾਨਫਰੰਸ ਕੀਤੀ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਨੇ ਚੰਡੀਗੜ੍ਹ ਦੇ ਵਿੱਚ ਆ ਕੇ, ਤੇ ਉਹਨਾਂ ਨੇ ਇਹ ਕਿਹਾ ਕਿ ਸਾਡੇ ਉੱਪਰ ਸਮਝੌਤਾ ਕਰਨ ਦਾ ਦਬਾਅ ਬਣਾਇਆ ਜਾ ਰਿਹਾ ਹੈ। ਪਰ ਇਸ ਤੋਂ ਬਾਅਦ ਜਿਵੇਂ ਵੀ ਪ੍ਰੈਸ ਕਾਨਫਰੰਸ ਕਰਕੇ ਹਟੇ, ਉਸ ਤੋਂ ਬਾਅਦ ਕਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗੇ। ਉਹਨਾਂ ਵੀਡੀਓਜ਼ ਦੇ ਵਿੱਚ ਉਹ ਪੁਲਿਸ ਵਾਲੇ ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗਿਆ ਹੋਇਆ ਹੈ ਕਿ ਕਰਨਲ ਬਾਠ ਨਾਲ ਉਹਨਾਂ ਨੇ ਕੁੱਟਮਾਰ ਕੀਤੀ ਸੀ, ਉਹਨਾਂ ਦਾ ਵੀਡੀਓ ਵਾਇਰਲ ਹੋ ਗਿਆ। ਉਹ ਵੀਡੀਓ ਇਸ ਤਰ੍ਹਾਂ ਹੈ ਕਿ ਕਰਨਲ ਦੀ ਪਤਨੀ ਨੂੰ ਉਹ ਵੀਡੀਓ ਕਾਲ ਕਰਕੇ ਮਾਫੀ ਮੰਗ ਰਹੇ ਨੇ ਕਿ ਉਸ ਦਿਨ ਜੋ ਕੁਝ ਹੋਇਆ ਅਣਜਾਣੇ 'ਚ ਹੋ ਗਿਆ, ਸਾਡਾ ਕੋਈ ਮਕਸਦ ਇਸ ਤਰ੍ਹਾਂ ਦਾ ਨਹੀਂ ਸੀ। ਪਰ ਉਸ ਤੋਂ ਬਾਅਦ ਕਰਨਲ ਬਾਠ ਦੀ ਪਤਨੀ ਦਾ ਜੋ ਗੁੱਸਾ ਉਹ ਸੱਤਵੇਂ ਅਸਮਾਨ ਤੇ ਲਗਾਤਾਰ ਹੈ, ਕਿਉਂਕਿ ਉਹਨਾਂ ਦੀ ਇੱਕੋ ਇੱਕ ਮੰਗ ਹੈ ਕਿ ਪੂਰੇ ਮਾਮਲੇ ਦੀ ਸੀਬੀਆਈ ਜਾਂਚ ਹੋਵੇ ਤੇ ਜਿਹੜੇ ਜੋ ਮੁਲਜ਼ਮ ਪੁਲਿਸ ਵਾਲੇ ਨੇ, ਕਿਉਂਕਿ ਬਾਰਾਂ ਪੁਲਿਸ ਮੁਲਾਜ਼ਮਾਂ ਦੇ ਉੱਪਰ ਕਾਰਵਾਈ ਹੋਈ ਹੈ Patiala ਪੁਲਿਸ ਵੱਲੋਂ। Patiala ਦੇ ਐਸਐਸਪੀ ਨਾਨਕ ਸਿੰਘ ਹੋਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਸੀ ਕਿ ਬਾਰਾਂ ਪੁਲਿਸ ਵਾਲਿਆਂ ਨੂੰ ਅਸੀਂ ਉਹਨਾਂ ਦੇ ਉਹਨਾਂ ਦਾ ਨਾਮ ਲਿਆ ਤੇ ਉਹਨਾਂ ਦੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਪਰ ਕਰਨਲ ਬਾਠ ਦੇ ਪਰਿਵਾਰ ਦੀ ਇੱਕੋ ਇੱਕ ਮੰਗ ਹੈ ਕਿ ਉਹਨਾਂ ਬਾਰਾਂ ਪੁਲਿਸ ਵਾਲਿਆਂ ਦਾ ਨਾਮ ਜਨਤਕ ਕੀਤਾ ਜਾਵੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਸ ਦੇ ਵਿੱਚ ਕੁਝ ਹੀ ਪੁਲਿਸ ਵਾਲਿਆਂ ਦਾ ਨਾਮ ਜਨਤਕ ਹੋਇਆ, ਪਰ ਹੁਣ ਦੀ ਅਪਡੇਟ ਇਹ ਹੈ ਕਿ ਕਰਨਲ ਬਾਠ ਦੀ ਪਤਨੀ ਤੋਂ ਮਾਫੀ ਮੰਗਣ ਦੇ ਲਈ ਉਹਨਾਂ ਪੁਲਿਸ ਵਾਲਿਆਂ ਨੇ ਵੀਡੀਓ ਕਾਲ ਕੀਤੀ ਸੀ। ਵੀਡੀਓ ਕਾਲ ਦੇ ਵਿੱਚ ਪੁਲਿਸ ਵਾਲੇ ਹੱਥ ਜੋੜ ਕੇ ਮਾਫੀ ਮੰਗ ਰਹੇ ਨੇ ਕਿ ਭੈਣ ਜੀ ਸਾਨੂੰ ਮਾਫ ਕਰ ਦਿਓ, ਸਾਡੇ ਤੋਂ ਗਲਤੀ ਹੋ ਗਈ, ਕਿਉਂਕਿ ਇਹਨਾਂ ਪੁਲਿਸ ਵਾਲਿਆਂ ਦਾ ਪੂਰਾ ਕਰੀਅਰ ਇਸ ਪੂਰੀ ਘਟਨਾ ਤੋਂ ਬਾਅਦ ਦਾਅ ਤੇ ਲੱਗ ਗਿਆ। ਕਿਉਂਕਿ ਖਬਰਾਂ ਇਹ ਵੀ ਨੇ ਕਿ ਇਹਨਾਂ ਪੁਲਿਸ ਵਾਲਿਆਂ ਦੇ ਵਿੱਚੋਂ ਕੁਝ ਦੀ ਜੋ ਪ੍ਰਮੋਸ਼ਨ ਹੈ ਉਹ ਡਿਊ ਹੈ, ਯਾਨੀ ਕੁਝ ਹੀ ਸਮੇਂ ਬਾਅਦ ਉਹਨਾਂ ਦੀ ਪ੍ਰਮੋਸ਼ਨ ਹੋਣੀ ਹੈ। ਜੇਕਰ ਉਹਨਾਂ ਦਾ ਨਾਮ ਸਿੱਧੇ ਤੌਰ ਤੇ ਇਸ ਵਿੱਚ ਆ ਜਾਂਦਾ ਹੈ, ਕਿਉਂਕਿ ਸਰਵਿੰਗ ਕਰਨਲ ਦੇ ਨਾਲ ਕੁੱਟਮਾਰ ਹੋਈ ਹੈ, ਕੋਈ ਛੋਟੀ ਮੋਟੀ ਗੱਲ ਨਹੀਂ ਹੋਈ ਸੀ, ਉਸ ਤੋਂ ਬਾਅਦ ਉਹਨਾਂ ਦੀ ਪ੍ਰਮੋਸ਼ਨਾਂ ਤੇ ਵੀ ਕੁਐਸਚਨ ਮਾਰਕ ਖੜਾ ਹੋ ਜਾਏਗਾ। ਤਾਂ ਇਸ ਸਮੇਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਹੋਈ ਕੁੱਟਮਾਰ ਦਾ ਮਾਮਲਾ ਸਿਰਫ ਪੰਜਾਬ ਹੀ ਨਹੀਂ, ਸਿਰਫ ਸਾਬਕਾ ਫੌਜੀ ਅਫਸਰਾਂ ਦੇ ਵਿੱਚ ਹੀ ਨਹੀਂ ਚਰਚਾ ਦਾ ਵਿਸ਼ਾ ਬਣਿਆ ਹੋਇਆ, ਸਗੋਂ ਸੰਸਦ ਦੇ ਬਾਹਰ ਵੀ ਕਰੀਬ ਦੋ ਦਿਨਾਂ ਤੋਂ ਪੰਜਾਬ ਦੇ ਜਿਹੜੇ ਐਮਪੀ ਨੇ ਉਹ ਵੀ ਤਖਤੀਆਂ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ PunjabPolice ਦੇ ਕੁਝ ਮੁਲਾਜ਼ਮਾਂ ਦੀ ਜੋ ਗੁੰਡਾਗਰਦੀ ਹੈ, ਉਸ ਨੇ ਕਿਵੇਂ ਇੰਡੀਅਨ ਆਰਮੀ ਦੇ ਇੱਕ ਕਰਨਲ ਦੇ ਦੀ ਜੋ ਬੇਇੱਜ਼ਤੀ ਕੀਤੀ ਹੈ। ਬੇਇੱਜ਼ਤੀ ਦਾ ਇੱਕ ਪਾਸੇ, ਦੂਜੇ ਪਾਸੇ ਇਹ ਵੀ ਰਿਹਾ ਕਿ ਕਰਨਲ ਅਤੇ ਉਹਨਾਂ ਦੇ ਮੁੰਡੇ ਦੀ ਕੁੱਟਮਾਰ ਇੰਨੀ ਹੋਈ ਕਿ ਦੋਹਾਂ ਨੂੰ ਹਸਪਤਾਲ ਲੈ ਕੇ ਜਾਣਾ ਪਿਆ। ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਇੱਕ ਬਾਂਹ ਦੇ ਵਿੱਚ ਫ੍ਰੈਕਚਰ ਵੀ ਆ ਗਿਆ ਤਾਂ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਹੋਣਾ ਪਿਆ। ਉਸ ਤੋਂ ਬਾਅਦ ਕਰਨਲ ਬਾਠ ਦੀ ਪਤਨੀ ਤੇ ਉਹਨਾਂ ਦਾ ਬੇਟਾ ਅਲੱਗ-ਅਲੱਗ ਥਾਵਾਂ ਤੇ ਜਾ ਕੇ ਆਪਣੇ ਲਈ ਇਨਸਾਫ ਦੀ ਗੁਹਾਰ ਲਗਾ ਰਹੇ ਨੇ, ਜੋ ਬੇਹੱਦ ਨਮੋਸ਼ੀ ਵਾਲੀ ਗੱਲ ਹੈ, ਕਿਉਂਕਿ ਸਰਵਿੰਗ ਕਰਨਲ ਦੇ ਨਾਲ ਇਸ ਤਰ੍ਹਾਂ ਦਾ ਹੋਇਆ। ਹਾਲਾਂਕਿ ਕਿਸੇ ਵੀ ਸ਼ਖਸ ਨਾਲ ਇਸ ਤਰ੍ਹਾਂ ਦੀ ਵਧੀਕੀ ਨਹੀਂ ਹੋਣੀ ਚਾਹੀਦੀ, ਇਹ ਮੰਨਿਆ ਜਾਣਾ ਚਾਹੀਦਾ ਹੈ। ਜਦੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਕਰਨਲ ਬਾਠ ਦੀ ਪਤਨੀ ਗਵਰਨਰ ਹਾਊਸ ਪਹੁੰਚੇ, ਉਹ ਆਪਣੀ ਫਰਿਆਦ ਲੈ ਕੇ, ਉਸ ਤੋਂ ਬਾਅਦ ਮੈਜਿਸਟ੍ਰੇਟ ਜਾਂਚ ਦਾ ਹੁਕਮ ਦੇ ਦਿੱਤਾ ਗਿਆ। ਇਸ ਤੋਂ ਸੰਤੁਸ਼ਟ ਨਹੀਂ ਹੋਇਆ ਪਰਿਵਾਰ, ਫਿਰ ਉਸ ਤੋਂ ਬਾਅਦ ਪਰਿਵਾਰ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਕਿਹਾ ਕਿ ਸਾਨੂੰ ਸੀਬੀਆਈ ਜਾਂਚ ਦੀ ਮੰਗ ਕੀਤੀ ਜਾਣੀ ਚਾਹੀਦੀ ਹੈ। ਇਲਜ਼ਾਮ ਇਹ ਲਗਾਏ ਗਏ ਕਿ ਕਰਨਲ ਬਾਠ ਨਾਲ ਕੁੱਟਮਾਰ ਦੇ ਦੌਰਾਨ ਉਹਨਾਂ ਦਾ ਜੋ I card ਹੈ, ਉਹਨਾਂ ਦੇ ਬਾਕੀ ਜੋ ਡਾਕੂਮੈਂਟ ਹੈ ਉਹ ਲੈ ਲਏ ਗਏ ਤੇ ਇਸ ਦੇ ਮਾਮਲੇ ਨੂੰ ਗੰਭੀਰਤਾ ਨੂੰ ਦੇਖਦੇ ਹੋਏ ਕਿਹਾ ਗਿਆ ਕਿ ਸਖਤ ਕਾਰਵਾਈ ਕੀਤੀ ਜਾਵੇ।
ਪਰ ਇਸ ਸਭ ਦੇ ਵਿਚਾਲੇ ਕਰਨਲ ਦੀ ਪਤਨੀ ਦਾ ਗੁੱਸਾ ਬਿਲਕੁਲ ਸ਼ਾਂਤ ਨਹੀਂ ਹੋ ਰਿਹਾ। ਜਦੋਂ ਉਹਨਾਂ ਨੂੰ ਪ੍ਰੈਸ ਕੌਨ ਜਦੋਂ ਉਹਨਾਂ ਨੂੰ ਵੀਡੀਓ ਕਾਲ ਕਰਕੇ ਪੁਲਿਸ ਵਾਲੇ ਮਾਫੀ ਮੰਗ ਰਹੇ, ਤੁਸੀਂ ਇਹ ਵੀਡੀਓ ਬਹੁਤ ਘੱਟ ਦੇਖੇ ਹੋਣਗੇ, ਇਸ ਤਰ੍ਹਾਂ ਦਾ ਬਹੁਤ ਵਾਕਿਆ ਬਹੁਤ ਘੱਟ ਸਾਹਮਣੇ ਆਉਂਦਾ ਜਦੋਂ ਪੁਲਿਸ ਵਾਲੇ, ਉਹ ਵੀ ਅਫਸਰ ਲੈਵਲ ਦੇ ਪੁਲਿਸ ਵਾਲੇ, ਹੱਥ ਜੋੜ ਕੇ ਮਾਫੀ ਮੰਗਦੇ ਹੋਣ ਕਿ ਭੈਣ ਜੀ ਸਾਨੂੰ ਹੁਣ ਮਾਫ ਕਰ ਦਿਓ, ਸਾਡੇ ਤੋਂ ਗਲਤੀ ਹੋਈ ਹੈ। ਪਰ ਕਰਨਲ ਦੀ ਪਤਨੀ ਮਾਫ ਕਰਨ ਦੇ ਮੂਡ ਦੇ ਵਿੱਚ ਬਿਲਕੁਲ ਨਹੀਂ ਨੇ। ਉਹ ਕਹਿ ਰਹੇ ਨੇ ਕਿ ਮੇਰੇ ਕੋਲ ਹੋਰ ਵੀ ਬਹੁਤ ਸਬੂਤ ਨੇ ਜੋ ਪੁਲਿਸ ਵਾਲਿਆਂ ਦੇ ਖਿਲਾਫ ਨੇ, ਕਾਰਵਾਈ ਨਹੀਂ ਹੋਈ ਤਾਂ ਮੈਂ ਉਹ ਵੀ ਸਾਹਮਣੇ ਲੈ ਕੇ ਆਵਾਂਗੀ। ਇਸ ਵੀਡੀਓ ਤੋਂ ਪਹਿਲਾਂ ਮੇਰੀ ਗੱਲ ਹੋਈ ਕਰਨਲ ਬਾਠ ਦੀ ਪਤਨੀ ਨਾਲ, ਉਹਨਾਂ ਨੇ ਕਿਹਾ ਕਿ ਮੇਰੇ ਕੋਲ ਦਬਾਅ ਬਣਾਇਆ ਜਾ ਰਿਹਾ ਮੇਰੇ ਦੇ ਉੱਪਰ ਤੇ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਸਮਝੌਤਾ ਕਰ ਲਓ ਕੁਝ ਲੋਕਾਂ ਵੱਲੋਂ ਜੋ ਕਿ ਸਾਬਕਾ ਫੌਜੀ ਵੀ ਰਹੇ ਨੇ, ਪਰ ਉਹ ਸਮਝੌਤਾ ਕਰਨ ਦੇ ਮੂਡ ਦੇ ਵਿੱਚ ਨਹੀਂ ਨੇ। ਪਹਿਲਾਂ ਪ੍ਰੈਸ ਕਾਨਫਰੰਸ ਤੋਂ ਬਾਅਦ ਜੋ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹ ਉਹਨਾਂ ਦਾ ਬਿਆਨ ਸੁਣਾਈਏ, ਉਸ ਤੋਂ ਬਾਅਦ ਉਹ ਵੀਡੀਓ ਸਾਰੇ ਦਿਖਾਵਾਂਗੇ ਇੱਕ ਇੱਕ ਕਰਕੇ, ਜਿਸ ਦੇ ਵਿੱਚ ਪੁਲਿਸ ਵਾਲਿਆਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ, ਪਰ ਕਰਨਲ ਬਾਠ ਦੀ ਪਤਨੀ ਦੇ ਸਵਾਲਾਂ ਦਾ ਜਵਾਬ ਉਹ ਨਹੀਂ ਦੇ ਸਕੇ ਵੀਡੀਓ ਕਾਲ ਦੇ ਵਿੱਚ। ਪਹਿਲਾਂ ਉਹ ਬਿਆਨ ਜਦੋਂ ਉਹ ਪ੍ਰੈਸ ਕਾਨਫਰੰਸ ਕਰਕੇ ਆਪਣੇ ਲਈ ਨਿਆਂ ਦੀ ਗੁਹਾਰ ਲਗਾ ਰਹੇ ਨੇ।
प्रेशर ये आ रहा है कि मोर्चा ना करो, आपको जो प्रॉब्लम है आप मुझे बता दो, आपकी एफ I R कर देंगे, ये भी कर देंगे, वो भी कर देंगे, बट मेरी बात आज एफ I R करने की और ये नहीं है।
ਤੂੰ ਤੇ ਮੈਨੂੰ ਕੱਲ ਤਿੰਨ ਦਿਨ ਦਾ ਤੂੰ ਤੇ ਕੰਪਰੋਮਾਈਜ਼ ਲਈ ਮਿਲ ਰਿਹਾ ਸੀ, ਉਹ ਤੇ ਕੱਲ ਮੇਰੇ ਬੇਟੇ ਨੇ ਤੈਨੂੰ ਪਹਿਚਾਨਿਆ।
आज अगर मैं पीछे हट गई, कल यही चार बंदे अगले को गोलियां मारेंगे। आज तो डंडे हैं, कल गोलियां होंगी। मोर्चा तो चलेगा। मोर्चा हम मोर्चा तो छोड़ेंगे नहीं, क्योंकि it is not justice for me, it's justice for a green blood soldier. I have cried for three days. I cried, इतना मैं तब रोई थी जब मेरा बाप मरा था। I saw my son and my husband in the condition जब मुझे मेरे खुद के पैर कांप रहे थे कि कल ये बचेंगे भी या नहीं। और मैं अकेले लेडी लड़ती रही, ये मेरे साथ एक जगह से दूसरी जगह भागती रही, भागती रही, भागती रही। Shaminder, he is a right man of Mandeep ji and this uh, Nanak, and because of this उसका नाम ना पब्लिक को पता चले, इस वजह से नानक ने उसका नाम नहीं डाला।
ਕਰਨਲ ਬਾਠ ਦੀ ਪਤਨੀ ਇਹ ਵਾਰ-ਵਾਰ ਇਨਸਾਫ ਦੀ ਮੰਗ ਕਰ ਰਹੇ ਨੇ। ਉਹਨਾਂ ਦੀ ਇੱਕੋ ਹੀ ਮੰਗ ਹੈ ਕਿ ਸੀਬੀਆਈ ਦੀ ਜਾਂਚ ਹੋਵੇ ਤੇ ਇੱਕ ਹੋਰ ਇਲਜ਼ਾਮ ਉਹ ਲਗਾਉਂਦੇ ਨੇ ਕਿ ਐਫ ਆਈ ਆਰ ਜੋ ਦਰਜ ਕੀਤੀ ਗਈ ਹੈ ਉਸ ਦੇ ਵਿੱਚ ਸਾਰੇ ਪੁਲਿਸ ਵਾਲਿਆਂ ਦਾ ਨਾਮ ਨਹੀਂ ਹੈ, ਜਿਨ੍ਹਾਂ ਬਾਰਾਂ ਪੁਲਿਸ ਵਾਲਿਆਂ ਦੇ ਖਿਲਾਫ ਐਕਸ਼ਨ ਲਿਆ ਗਿਆ ਉਹਨਾਂ ਨੂੰ ਮੁਅੱਤਲ ਕੀਤਾ ਗਿਆ Patiala ਪੁਲਿਸ ਵੱਲੋਂ। ਇੱਕ ਤਾਂ ਇਹਨਾਂ ਦੀ ਇਹ ਮੰਗ ਹੈ, ਪਰ ਦਿਲ ਤੋੜਨ ਵਾਲੀ ਗੱਲ ਇਹ ਹੈ ਕਿ ਕਰਨਲ ਦੀ ਪਤਨੀ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ, ਆਪਣੇ ਪਤੀ ਆਪਣੇ ਪੁੱਤਰ ਦੇ ਲਈ ਇਨਸਾਫ ਮੰਗ ਰਹੀ ਹੈ। ਉਹਨਾਂ ਦੀ ਇੱਕੋ ਹੀ ਖਿੱਝ ਹੈ, ਕਿਉਂਕਿ ਅਕਸਰ ਜੋ ਫੌਜੀ ਹੁੰਦੇ ਨੇ ਉਹਨਾਂ ਦੇ ਪਰਿਵਾਰ ਵਾਲੇ ਹੁੰਦੇ ਨੇ, ਬਹੁਤਾ ਕਿਸੇ ਗੱਲ ਨੂੰ ਵਧਾਉਂਦੇ ਨਹੀਂ, ਪਰ ਇਸ ਵੇਲੇ ਉਹਨਾਂ ਦੀ ਗੱਲ ਅੜੀ ਤੇ ਆਈ ਹੋਈ ਹੈ। ਉਹ ਕਹਿ ਰਹੇ ਨੇ ਕਿ ਇਸ ਪੂਰੇ ਮਾਮਲੇ ਵਿੱਚ ਉਹਨਾਂ ਦਾ ਇੱਕੋ ਹੀ ਸਵਾਲ ਹੈ ਕਿ ਜੇਕਰ ਕਿਸੇ ਦੇ ਸਾਹਮਣੇ ਉਸ ਦਾ ਬੇਟਾ, ਉਸਦੇ ਪਤੀ ਨੂੰ ਕੋਈ ਪੁਲਿਸ ਵਾਲਾ ਜਾਂ ਕੋਈ ਸ਼ਖਸ ਆ ਕੇ ਕੁੱਟ ਰਿਹਾ ਹੋਵੇ ਤਾਂ ਉਸ ਗੱਲ ਨੂੰ ਕਿਵੇਂ ਭੁੱਲ ਜਾਣ? ਇਨਸਾਫ ਦੀ ਮੰਗ ਉਹ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਮੇਰੇ ਕੋਲ ਜਨਤਕ ਸਬੂਤ ਹੋਰ ਵੀ ਨੇ, ਉਹ ਵੀ ਜਨਤਕ ਕੀਤਾ ਜਾਏਗਾ। ਹੁਣ ਉਹਨਾਂ ਵੀਡੀਓ ਦੀ ਵਾਰੀ ਆਂਦੀ ਹੈ ਜੋ ਵੀਡੀਓ ਹੁਣ ਵਾਇਰਲ ਹੋ ਰਹੇ ਨੇ, ਜਿਸ ਦੇ ਵਿੱਚ Patiala ਪੁਲਿਸ ਦੇ ਉਹ ਅਫਸਰ ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗੇ ਨੇ, ਗੰਭੀਰ ਇਲਜ਼ਾਮ ਲੱਗੇ ਨੇ ਇੱਕ ਕਰਨਲ ਦੇ ਉੱਪਰ ਹੱਥ ਪਾਉਣ ਨੂੰ, ਉਹ ਕਿਵੇਂ ਹੱਥ ਜੋੜ ਕੇ ਮਾਫੀ ਮੰਗ ਰਹੇ ਨੇ। ਹਾਲਾਂਕਿ ਇਹ ਨੌਬਤ ਨਹੀਂ ਆਂਦੀ ਜੇਕਰ ਉਹ ਪਹਿਲਾਂ ਹੀ ਕਰਨਲ ਵੱਲੋਂ ਦੱਸੀ ਗਈ ਆਪਣੀ ਆਇਡੈਂਟੀਟੀ ਜਦੋਂ ਦੱਸੀ ਗਈ ਉਸ ਵੇਲੇ ਹੀ ਉਹ ਰੁਕ ਜਾਂਦੇ ਤਾਂ ਸਾਰੀ ਗੱਲ ਨੂੰ ਰਫਾ ਦਫਾ ਕਰ ਸਕਦੇ ਸੀ, ਪਰ ਹੁਣ ਹੱਥ ਜੋੜ ਰਹੇ ਨੇ, ਮਾਫੀ ਮੰਗ ਰਹੇ ਨੇ, ਪਰ ਕਰਨਲ ਦੀ ਪਤਨੀ ਮੰਨਣ ਦੇ ਮੂਡ ਵਿੱਚ ਬਿਲਕੁਲ ਨਹੀਂ ਨੇ।
ਕਿ ਮੰਮਾ, you are meeting the person who was beating me. ਤੂੰ ਡੰਡਾ ਲੈ ਕੇ ਮੇਰੇ ਬੇਟੇ ਨੂੰ ਮਾਰਿਆ ਤੂੰ।
ਭੈਣ ਜੀ, ਮੈਂ ਛੁਡਾਇਆ ਵੀ ਬਹੁਤ ਆ, ਪਰ ਨਹੀਂ ਉੱਥੋਂ ਹਾਲਾਤਾਂ 'ਚ ਜੋ ਹੋਇਆ ਹਾਲਾਤਾਂ ਦੇ ਬਸ।
I don't, you don't talk. I'm not ginger for you. Get into one side. Boparai, ਤੂੰ ਤੂੰ ਮੇਰੇ ਬੇਟੇ ਨੂੰ ਕੀ ਕਿਹਾ ਸੀ? ਨੱਠ ਹੋਏਗਾ, ਨੱਠ ਨੂੰ ਵੀ ਦੇਖ ਲਾਂਗੇ। ਤੂੰ ਕਿਹਾ ਨੱਠ ਹੋਏਗਾ, ਨੱਠ ਨੂੰ। ਤੂੰ ਕਿਹਾ ਸੀ, ਕਿਸਨੇ ਕਿਹਾ ਸੀ ਇਹ ਗੱਲ, ਨੱਠ ਨੂੰ ਵੀ ਦੇਖ ਲਾਂਗੇ? ਜਦੋਂ ਮੇਰੇ ਬੇਟੇ ਨੇ ਕਿਹਾ ਸੀ।
ਸੌਰੀ ਭੈਣ ਜੀ, ਸੌਰੀ ਜੇ ਲ- ਭੈਣ ਜੀ, ਜੋ ਮਰਜ਼ੀ ਕਰ ਲਓ, ਜੋ ਮਰਜ਼ੀ ਕਰ ਲਓ ਜੀ, ਸਾਨੂੰ ਕਰਦੇ ਆ ਜੀ, ਜੋ ਮਰਜ਼ੀ ਕਰ ਲਓ ਭੈਣ।
ਹੁਣ ਤੁਸੀਂ ਉੱਥੇ ਖੜੇ ਹੋ ਜਾਓ ਹਰਜਿੰਦਰ ਢਾਬਾ ਦੇ ਬਾਹਰ। ਚਾਰਾਂ ਨੂੰ ਮੇਰਾ ਹਸਬੰਡ ਆ ਕੇ ਚਾਰਾਂ ਨੂੰ ਲੱਤਾਂ ਨਾਲ ਥੱਪੜ ਮਾਰੇਗਾ ਔਰ ਚੰਡ ਮਾਰੇਗਾ।
ਜੋ ਤੁਸੀਂ ਕਹੋਗੇ ਅਸੀਂ ਤਿਆਰ ਹਾਂ ਜੀ, ਜੋ ਤੁਸੀਂ ਕਹਿੰਦੇ ਹੋ ਅਸੀਂ ਰੈਡੀ।
ਤੁਸੀਂ ਰੈਡੀ?
ਹਾਂ ਬਸ।
ਨਹੀਂ ਨਹੀਂ, ਤਾਂ- ਕਿਉਂ ਤੇ ਕਿਉਂ ਤੁਸੀਂ ਤਾਂ- ਤੁਸੀਂ ਗੁੰਡੇ ਹੋ ਪੰਜਾਬ ਦੇ?
ਭੈਣ ਜੀ, ਨਹੀਂ ਪਤਾ ਸੀ ਵੀ ਇਹ ਆਫੀਸਰ ਨੇ, ਨਹੀਂ ਪਤਾ।
ਨਹੀਂ ਨਹੀਂ, ਅੱਛਾ ਮੇਰੀ ਗੱਲ ਸੁਣੋ, ਅਗਰ ਆਫੀਸਰ ਨਹੀਂ ਹੈ, ਮੈਨੂੰ ਇੱਕੋ ਗੱਲ ਦਾ, ਅਮਰ you keep quiet, ਮੈਨੂੰ ਇੱਕੋ ਗੱਲ ਦੱਸੋ, ਅਗਰ ਬੰਦਾ ਆਫੀਸਰ ਨਹੀਂ ਹੈ ਤੇ ਮਤਲਬ ਤੁਸੀਂ ਉਹਨਾਂ ਨੂੰ ਕੁੱਟੋਗੇ? ਤੁਸੀਂ ਗੁੰਡੇ ਹੋ?
ਸੌਰੀ ਭੈਣ ਜੀ, ਸੌਰੀ।
ਸੌਰੀ ਨਹੀਂ, ਏਦਾਂ ਹੈ, ਮਾਰਿਆ ਹੈ, ਬਸ।
ਦੱਸ ਤੇ ਦਿੱਤਾ।
ਨਹੀਂ ਦੱਸਿਆ, ਉਸਨੇ ਆਪਣੇ ਮੂੰਹ ਨਾਲ ਬੋਲੇ ਮੈਂ ਮਾਫੀ ਮੰਗਦਾ।
ਉਹਨੇ ਕਹਿ ਦਿੱਤਾ।
ਕਿੱਥੇ ਕਿਹਾ? ਕਿਸਨੇ? ਤੂੰ ਮਾਰਿਆ ਸੀਗਾ?
ਮੈਂ ਤਾਂ
ਮੈਨੂੰ ਇਹ ਦੱਸ, ਕਿਉਂ ਮਾਰਿਆ ਸੀਗਾ? ਕਿਉਂ ਮਾਰਿਆ?
ਮੈਂ ਹੱਥ ਜੋੜ ਕੇ ਮਾਫੀ।
ਕਿਉਂ ਮਾਰਿਆ ਤੂੰ ਮੇਰੇ ਹਸਬੰਡ ਨੂੰ?
ਉਹਨਾਂ ਨੇ ਸਰ ਹੱਥ ਜੋੜ ਕੇ ਮਾਫੀ ਹੈ ਜੀ।
ਕਿਉਂ ਮਾਰਿਆ? ਨਹੀਂ, ਮੇਰੇ ਮੈਨੂੰ ਇਹ ਦੱਸ ਤੂੰ ਕਿਉਂ ਮਾਰਿਆ ਬਸ।
ਸੌਰੀ ਭੈਣ ਜੀ।
ਨਹੀਂ, ਸੌਰੀ ਦੀ ਗੱਲ ਨਹੀਂ ਹੈ, ਮੈਨੂੰ ਪਹਿਲੇ ਦੱਸ ਤੂੰ ਮੇਰੇ ਹਸਬੰਡ ਨੂੰ ਮਾਰਿਆ ਕਿਉਂ?
ਮੈਨੂੰ ਪਤਾ ਨਹੀਂ ਸੀਗਾ ਕਿ ਉਹ ਆਰਮੀ ਆਫੀਸਰ।
ਆਰਮੀ ਦਾ ਅਫਸਰ ਨਹੀਂ ਹੈ ਤਾਂ ਤੂੰ ਕਿਸੇ ਨੂੰ ਵੀ ਮਾਰ ਸਕਦਾ ਹੈ?
ਭੈਣ ਜੀ।
ਤੂੰ ਬਾਰਾਂ ਬੰਦੇ ਲੈ ਕੇ ਡੰਡੇ ਮਾਰ ਕੇ ਤੂੰ ਮੇਰੇ ਬੱਚੇ ਦੀ ਪਿੱਠ ਤੋੜੀ। ਤੈਨੂੰ ਮੈਂ ਮਾਰ, ਤੂੰ ਆਪਣੇ ਸਿਰ ਤੇ ਡੰਡਾ ਮਾਰ ਕੇ ਆਪਣਾ ਸਿਰ ਤੋੜੇਗਾ? ਮੇਰੇ ਹਸਬੰਡ the I card ਔਰ ਫੋਨ ਲਿਆ।
ਭੈਣ ਜੀ, ਸੌਰੀ, ਮੈਂ ਹੱਥ
ਤੂੰ ਲਿਆ ਸੀ, ਹਾਂ ਜਾਂ ਨਹੀਂ? ਬਸ ਇੰਨੀ ਗੱਲ ਕਹਿ।
ਭੈਣ ਜੀ, ਨਹੀਂ ਪਤਾ ਲੱਗਿਆ ਉੱਥੇ ਮੌਕੇ ਤੇ, ਬੇਨਤੀ ਆ ਤੁਹਾਨੂੰ, ਮਾਫੀ ਮੰਗਦੇ ਹਾਂ ਅਸੀਂ।
ਮੈਨੂੰ ਤੇਰੀ ਮਾਫੀ ਨਹੀਂ ਚਾਹੀਦੀ, ਠੀਕ ਹੈ? ਹੁਣ ਮੈਂ ਤੈਨੂੰ ਇੰਨਾ ਦੱਸਦਾ, ਤੁਹਾਡੀ ਮਾਫੀ ਨਹੀਂ ਚਾਹੀਦੀ। ਇਹ ਤੇ ਰਾ- ਰਾਣੀ ਤੂੰ ਮਾਰਿਆ ਹੈ, ਹਰਜਿੰਦਰ ਨੇ ਮਾਰਿਆ ਹੈ, ਤੂੰ ਮਾਰਿਆ, ਕਿਸਨੇ ਮਾਰਿਆ? ਮੇਰੇ ਪੇ- ਮੇਰੇ ਬੇਟੇ ਨੂੰ ਪਹਿਲੇ ਕਿਸਨੇ ਮੇਰੇ ਹਸਬੰਡ ਨੂੰ ਹੱਥ ਮਾਰਿਆ, ਦੱਸੋ।